ਪੰਜਾਬ ਕੋਲ ਟੋਟਲ ਪਾਣੀ ਜਿਹੜਾ ਵਾ, ਨਹਿਰੀ ਪਾਣੀ ਜਿਹੜਾ ਵਾ, ਉਹ ਕਹਿ ਸਕਦੇ ਹਾਂ ਵੀ ਉਹ 14.22 MAF ਪਾਣੀ ਇਸ ਵੇਲੇ ਹੈ ਔਰ ਇਹ ਸੱਤ ਨਹਿਰਾਂ ਦੇ ਜ਼ਰੀਏ ਇਹ ਪਾਣੀ ਜਿਹੜਾ ਵਾ ਖੇਤੀਬਾੜੀ ਵਾਸਤੇ, ਸਿੰਚਾਈ ਵਾਸਤੇ ਪਹੁੰਚ ਰਿਹਾ ਵਾ। Sirhind canal, Bisht Doab canal, UBDC, Sirhind feeder system, eastern canal system, Bhakra main line ਤੇ ਸ਼ਾਹ ਨਹਿਰ ਕਨਾਲ ਸਿਸਟਮ। ਪਰ ਇਹ ਨਹਿਰਾਂ ਦੇ ਬਾਵਜੂਦ ਸਿਰਫ 27% ਜਿਹੜੀ ਸਿੰਚਾਈ ਆ ਪੰਜਾਬ ਦੇ ਵਿੱਚ, ਉਹ ਨਹਿਰਾਂ ਦੇ ਜ਼ਰੀਏ ਹੋ ਰਹੀ ਆ। ਬਾਕੀ 73% ਜਿਹੜੀ ਖੇਤੀ ਆ, ਉਹ ਟਿਊਬਵੈਲਸ ਦੇ ਨਾਲ ਹੋ ਰਹੀ ਆ ਔਰ ਆਲਮੋਸਟ ਕਰੀਬ 13 ਤੋਂ 14 ਲੱਖ ਇਸ ਵੇਲੇ ਟਿਊਬਵੈਲ ਨੇ। ਤੁਸੀਂ ਹੈਰਾਨ ਹੋ ਗਏ ਕਿ 1970 ਸਿਰਫ 2 ਲੱਖ ਟਿਊਬਵੈਲ ਸੀ। ਉਹ ਤੋਂ ਬਾਅਦ ਫਿਰ ਜਦੋਂ ਫ੍ਰੀ ਬਿਜਲੀ ਦਾ ਕੰਮ ਸ਼ੁਰੂ ਹੋਇਆ, ਉਹ ਤੋਂ ਬਾਅਦ ਧੜਾਧੜ ਟਿਊਬਵੈਲ ਜਿਹੜੇ ਆ ਉਹ ਲੱਗਦੇ ਗਏ। ਉਹਦਾ ਰਿਜ਼ਲਟ ਇਹ ਹੋਇਆ ਵੀ ਆਪਣੇ 150 ਬਲਾਕ ਦੇ ਵਿੱਚੋਂ ਹੁਣ ਸਿਰਫ 15 ਜਾਂ 16 ਬਲਾਕ ਆ ਜਿੱਥੇ ਸਿਚੁਏਸ਼ਨ ਠੀਕ ਹੈ, ਬਾਕੀ ਸਾਰੇ ਰੈੱਡ ਜ਼ੋਨ ਦੇ ਵਿੱਚ ਆ ਗਏ, ਮਤਲਬ ਉੱਥੇ ਖਤਰੇ ਦੀ ਘੰਟੀ ਜ਼ਮੀਨ ਹੇਠਲੇ ਪਾਣੀ ਦੀ ਵੱਜ ਚੁੱਕੀ ਆ। ਮਾਲਵਾ ਨਹਿਰ ਬਾਰੇ ਆਪਾਂ ਕਾਫੀ ਡਿਟੇਲ 'ਚ ਗੱਲ ਕਰ ਹੀ ਲਈ ਆ, ਪਰ ਉੱਥੇ ਦੋ ਤਿੰਨ ਗੱਲਾਂ ਜ਼ਰੂਰ ਕਰਨੀਆਂ ਬਣਦੀਆਂ ਵਾ ਕਿ ਜਿਹੜਾ ਇਹ ਇੰਟਰਸਟੇਟ ਜਿਹੜਾ ਕੁਝ ਸੱਜਣ ਕਹਿ ਰਹੇ ਸਨ ਇਸ ਕਿ ਅਸੀਂ ਕੋਸ਼ਿਸ਼ ਕਰ ਰਹੇ ਸੀ, ਸ਼ਾਇਦ ਅਜੇਪਾਲ ਬਰਾੜ ਨੇ ਗੱਲ ਕੀਤੀ ਹੈ ਵੀ ਅਸੀਂ ਕਹਿ ਰਹੇ ਸੀ ਕਿ ਰਾਜਸਥਾਨ ਕਨਾਲ ਦੇ ਵਿੱਚੋਂ ਸਾਨੂੰ ਮੋਗੇ ਲਾ ਦਿਓ। ਉਹਦੇ ਚੋਂ ਮੋਗੇ ਨਹੀਂ ਮਿਲ ਸਕਦੇ ਕਿਉਂਕਿ ਉਹ ਇੰਟਰਸਟੇਟ ਸਮਝੌਤਾ ਵਾ ਜਿਹਦੇ ਤਹਿਤ ਰਾਜਸਥਾਨ ਕਨਾਲ ਬਣੀ ਹੋਈ ਆ। ਸੋ ਉਹਦੇ ਚੋਂ ਪਾਣੀ ਤੁਸੀਂ ਨਹੀਂ ਚੁੱਕ ਸਕਦੇ। ਇਹੋ ਹੀ ਮਸਲਾ ਜਿਵੇਂ ਦੱਸਿਆ ਵੀ ਪੰਜਾਬ ਦੇ ਵਿੱਚ ਵੀ ਦਸ਼ਮੇਸ਼ ਨਹਿਰ ਵਾਲਾ ਵੀ ਆਇਆ ਸੀਗਾ। ਸੋ ਜਿਹੜੇ ਇੰਟਰਸਟੇਟ ਐਗਰੀਮੈਂਟਸ ਆ, ਉਹ ਐਗਰੀਮੈਂਟ ਵਾਇਲੇਟ ਨਹੀਂ ਹੋ ਸਕਦੇ। ਸੋ ਇਸੇ ਕਰਕੇ ਸ਼ਾਇਦ ਮਾਲਵਾ ਨਹਿਰ ਜਿਹੜੀ ਆ ਉਹ ਬਣਨ ਜਾ ਰਹੀ ਆ, ਕਿਉਂਕਿ ਤੁਸੀਂ ਰਾਜਸਥਾਨ ਕਨਾਲ ਦੇ ਵਿੱਚੋਂ ਪਾਣੀ ਨਹੀਂ ਚੁੱਕ ਸਕਦੇ। ਤੁਹਾਡੀ ਆਪਣੀ ਨਹਿਰ ਆ ਸਰਹੰਦ ਫੀਡਰ, ਉੱਥੋਂ ਤੁਸੀਂ ਭਾਵੇਂ ਲਿਫਟ ਦੇ ਨਾਲ ਪਾਣੀ ਚੁੱਕ ਲਓ, ਜੋ ਚੁੱਕਿਆ ਵੀ ਜਾ ਰਿਹਾ, ਆਲਮੋਸਟ 300 ਉੱਥੇ ਲਿਫਟ ਪੰਪ ਲੱਗੇ ਹੋਏ ਆ। ਦਸ਼ਮੇਸ਼ ਨਹਿਰ ਪ੍ਰੋਜੈਕਟ ਤੇ ਮੈਂ ਥੋੜ੍ਹੀ ਜਿਹੀ ਡਿਟੇਲ 'ਚ ਜਾਣ ਲੱਗਾ ਵਾਂ ਕਿਉਂਕਿ 2 ਮਿੰਟ ਮੇਰੇ ਕੋਲ ਹੈਗੇ ਆ। ਜਿਵੇਂ ਦੱਸਿਆ ਕਿ ਵਿਧਾਨ ਸਭਾ ਦੀ ਕਮੇਟੀ ਬਣੀ ਸੀ, ਮੈਂ ਵੀ ਉਹਦਾ ਮੈਂਬਰ ਸੀ। ਟੋਟਲ ਉਹਦੇ ਤੇ ਖਰਚਾ ਆਉਣਾ ਵਾ, ਜੇ ਕਦੀ ਬਣਦੀ ਹੈ ਨਹਿਰ ਤੇ 3400 ਕਰੋੜ ਅੱਜ ਦੀ ਤਰੀਕ ਦੇ ਵਿੱਚ, ਹੋ ਸਕਦਾ ਹੈ ਖਰਚ ਹੋਰ ਵੱਧ ਜਾਵੇ। ਔਰ ਇਹ ਪਾਣੀ ਬੜਾ ਇੰਟਰਸਟਿੰਗ ਤਰੀਕੇ ਨਾਲ ਪਾਣੀ ਚੁੱਕਣਾ ਵਾ। ਇੱਕ ਪੈਰਲਲ ਨਹਿਰ ਬਣ ਰਹੀ ਹੈ ਹੁਣ। ਹੁਣ ਦਸ਼ਮੇਸ਼ ਨਹਿਰ ਜਿਹੜੀ SYL ਨਹਿਰ ਜਿਸ 'ਚ ਪਹਿਲੋਂ ਜਿਹਦੇ ਥਰੂ ਦਸ਼ਮੇਸ਼ ਨਹਿਰ ਦਾ ਪਾਣੀ ਆਉਣਾ ਸੀ, ਉਹ ਹੁਣ ਉਹਦੇ ਚੋਂ ਨਹੀਂ ਆਉਣਾ, ਉਹਦੇ ਨਾਲ ਪੈਰਲਲ ਇੱਕ ਨਹਿਰ ਬਣ ਰਹੀ ਹੈ ਜਿਹੜੀ SYL ਦੇ ਨਾਲ ਨਾਲ। ਔਰ ਇਹਦੇ ਵਾਸਤੇ ਪਾਣੀ ਜਿਹੜਾ ਵਾ ਇਹ ਲੋਹਾਨ ਖੱਡ ਆ ਅਨੰਦਪੁਰ ਸਾਹਿਬ ਦੇ ਕੋਲ, ਉੱਥੋਂ ਚੁੱਕਣਾ ਵਾ। ਔਰ ਅਨੰਦਪੁਰ ਸਾਹਿਬ ਹਾਈਡਲ ਚੈਨਲ ਜਿਹੜੀ ਆ ਉਹਨੂੰ ਲੋਹਾੜ ਖੰਡ ਤੋਂ ਪਾਣੀ ਚੁੱਕ ਕੇ ਤੇ ਫਿਰ ਇਹਨੂੰ ਨੰਗਲ ਹਾਈਡਲ ਚੈਨਲ ਦੇ ਨਾਲ ਨਾਲ ਇੱਕ ਇਹ ਦਸ਼ਮੇਸ਼ ਕੈਰੀਅਰ ਚੈਨਲ ਬਣਨਾ ਪਹਿਲਾਂ। ਦਸ਼ਮੇਸ਼ ਕੈਰੀਅਰ ਚੈਨਲ ਜਿਹੜਾ ਵਾ, ਇਹ ਕਰੀਬ 28 ਕਿਲੋਮੀਟਰ ਦਾ ਵਾ। ਫਿਰ ਦਸ਼ਮੇਸ਼ ਕੈਰੀਅਰ ਚੈਨਲ ਜਿਹੜਾ ਵਾ, ਇਹ ਮਿਲੂਗਾ ਮੇਨ ਦਸ਼ਮੇਸ਼ ਨਹਿਰ ਦੇ ਵਿੱਚ, ਉਹ ਕਰੀਬ 18 ਕਿਲੋਮੀਟਰ ਅੱਗੇ ਚੱਲੂਗੀ। ਫਿਰ ਉਹਦੇ ਦੋ ਡਿਵੀਜ਼ਨ ਹੋ ਜਾਣੀਆਂ, ਇੱਕ ਅਪਰ ਚੈਨਲ ਤੇ ਇੱਕ ਲੋਅਰ ਚੈਨਲ। ਅਪਰ ਚੈਨਲ ਜਿਹੜਾ ਵਾ ਇੱਧਰ ਚਮਕੌਰ ਸਾਹਿਬ ਤੇ ਚੂਨੀ ਵੱਲ ਦੇ ਇਲਾਕਿਆਂ ਵਾਸਤੇ, ਔਰ ਜਿਹੜਾ ਲੋਅਰ ਚੈਨਲ ਆ ਉਹ ਸਿਆਲਬਾ, ਮਾਜਰੀ ਤੇ ਇਹ ਇਲਾਕੇ ਜਿਹੜੇ ਆ, ਔਰ ਫਿਰ ਖਰੜ ਹੁੰਦਾ ਹੁੰਦਾ ਮੋਹਾਲੀ ਨੂੰ ਉਹਨੇ ਕਵਰ ਕਰਨਾ ਸੀ। ਸੋ ਉਸ ਤੋਂ ਬਾਅਦ ਫਿਰ ਛੋਟੀ ਛੋਟੀਆਂ ਨਹਿਰਾਂ ਨਿਕਲਦੀਆਂ, ਉਹ ਨਹਿਰਾਂ ਕਰੀਬ ਆਲਮੋਸਟ 300 ਕਿਲੋਮੀਟਰ ਦੀਆਂ ਨਹਿਰਾਂ ਵਾ। ਸੋ ਟੋਟਲ ਨਹਿਰਾਂ ਜਿਹੜੀਆਂ ਬਣਨੀਆਂ, ਕੈਰੀਅਰ ਚੈਨਲ ਮਿਲਾ ਕੇ, ਮੇਨ ਦਸ਼ਮੇਸ਼ ਨਹਿਰ ਬਣਾ ਕੇ ਤੇ ਫਿਰ ਅਪਰ ਚੈਨਲ ਤੇ ਲੋਅਰ ਚੈਨਲ ਤੇ ਪਲੱਸ ਅੱਗੇ ਵਾਲੀਆਂ ਨਹਿਰਾਂ ਜਿਹੜੀਆਂ, ਇਹ ਟੋਟਲ ਆਲਮੋਸਟ 424 ਕਿਲੋਮੀਟਰ ਦਾ ਨਹਿਰੀ ਖਰਚ ਸੀਗਾ, ਨਹਿਰਾਂ ਬਣਾਉਣ ਦਾ ਖਰਚ। ਔਰ ਟੋਟਲ 3.25 ਲੱਖ ਏਕੜ ਜਿਹੜਾ ਵਾ ਉਹਦੀ ਸਿੰਚਾਈ ਇਹਦੇ ਨਾਲ ਹੋਣੀ ਸੀ। ਟੋਟਲ 8 ਬਲਾਕ ਕਵਰ ਹੋਣੇ ਸੀ: ਰੋਪੜ, ਸਿਆਲਬਾ, ਮਾਜਰੀ, ਚਮਕੌਰ ਸਾਹਿਬ, ਖਰੜ, ਬੱਸੀ ਪਠਾਣਾ, ਰਾਜਪੁਰਾ, ਘਨੌਰ ਤੇ ਡੇਰਾਬੱਸੀ, ਚਾਰ ਜ਼ਿਲ੍ਹਿਆਂ ਦੇ ਵਿੱਚ ਹੈ। ਸੋ ਇਹ ਹੁਣ ਗੱਲ ਵਿੱਚੇ ਹੀ ਆ ਹਾਲੀ, ਕਿਉਂਕਿ ਇਸ ਵੇਲੇ ਪੰਜਾਬ ਸਰਕਾਰ ਦਾ ਸਾਰਾ ਧਿਆਨ ਮਾਲਵਾ ਕਨਾਲ ਵੱਲ ਆ, ਪਰ ਮੇਰੇ ਖਿਆਲ ਹੈ ਦਸ਼ਮੇਸ਼ ਨਹਿਰ ਵੱਲ ਵੀ ਧਿਆਨ, ਜਿਵੇਂ ਸਾਡੇ ਕਾਲਰਸ ਨੇ ਕਿਹਾ, ਜ਼ਰੂਰ ਦੇਣਾ ਚਾਹੀਦਾ। ਪਰ ਦੋਵਾਂ ਨਹਿਰਾਂ ਵਾਸਤੇ, ਖਾਸ ਕਰਕੇ ਮਾਲਵਾ ਵਾਸਤੇ, ਮੇਰੇ ਖਿਆਲ ਇੱਕ ਪ੍ਰੋਪਰ ਸਾਇੰਟੀਫਿਕ ਐਨਾਲਿਸਿਸ ਦੀ ਜ਼ਰੂਰ ਲੋੜ ਆ। ਜਦੋਂ ਰਾਜਸਥਾਨ ਕਨਾਲ ਬਣੀ ਸਰਹੰਦ ਫੀਡਰ ਦੇ ਨਾਲ ਨਾਲ, ਉਦੋਂ ਇੱਕ ਵੱਡਾ ਨੁਕਸਾਨ ਹੋਇਆ ਕਿ ਕੁਝ ਏਰੀਆਜ਼ ਦੇ ਵਿੱਚ ਫਲੱਡਸ ਆ ਗਏ, ਕਿਉਂਕਿ ਉਹ ਏਰੀਆ ਇੰਨਾ ਪਾਣੀ ਉੱਥੋਂ ਦੀ ਨਹੀਂ ਚੱਲ ਸਕਦਾ ਵੀ ਪਾਣੀ ਇੰਨਾ ਲੰਘੇ। ਜਿੱਥੇ ਜਿੱਥੇ ਥੱਲੇ ਸੋਇਲ ਸੂਟੇਬਲ ਨਹੀਂ ਹੈ, ਉੱਥੇ ਪਾਣੀ ਜਿਹੜਾ ਵਾ ਉਹ ਥੱਲਿਓਂ ਸੇਮ ਆ ਜਾਂਦੀ ਹੈ, ਪਾਣੀ ਥੱਲੇ ਜਾਂਦਾ ਨਹੀਂ, ਉਹਦੀ ਪਾਣੀ ਦੀ ਨੈਚੁਰਲ ਥੱਲੇ ਹੇਠ ਸੀਪੇਜ ਨਹੀਂ ਹੁੰਦੀ। ਸੋ ਇਹ ਪ੍ਰੋਪਰ ਸਾਇੰਟੀਫਿਕ ਐਨਾਲਿਸਿਸ ਦੇ ਨਾਲ ਤੋਂ ਬਾਅਦ ਹੀ ਮਾਲਵਾ ਨਹਿਰ ਜਿਹੜੀ ਆ ਬਣਨੀ ਚਾਹੀਦੀ ਆ, ਭਾਵੇਂ ਡਿਫੈਂਸ ਵਾਸਤੇ ਆ, ਭਾਵੇਂ ਕਿਸੇ ਪਰਪਸ ਵਾਸਤੇ ਆ। ਔਰ ਜੇ ਸਾਇੰਟੀਫਿਕ ਐਨਾਲਿਸਿਸ ਦੇ ਵਿੱਚ ਇਹ ਗੱਲ ਨਿਕਲ ਕੇ ਆਉਂਦੀ ਆ ਕਿ ਸੀਪੇਜ ਦੀ ਪ੍ਰੋਬਲਮ ਆ ਔਰ ਸੇਮ ਆ ਸਕਦੀ ਆ, ਤੇ ਫਿਰ ਮੇਰੇ ਖਿਆਲ ਪੰਜਾਬ ਸਰਕਾਰ ਨੂੰ ਅੜ ਜਾਣਾ ਚਾਹੀਦਾ ਵਾ। They must put their foot down ਵੀ ਇਹਦਾ ਪਹਿਲਾਂ ਇਲਾਜ ਲੱਭੋ ਤੇ ਫਿਰ ਆਪਾਂ ਕਨਾਲ ਇਹ ਬਣਾਵਾਂਗੇ। ਵੈਸੇ ਇਸ ਕਨਾਲ ਦਾ ਜੇ ਸਿੰਚਾਈ ਵਾਸਤੇ ਫਾਇਦਾ ਵਾ ਤੇ ਅਸੀਂ ਵੀ ਇਹਨੂੰ welcome ਕਰਦੇ ਹਾਂ, ਲੇਕਿਨ ਉਸ ਏਰੀਆ ਦੀ ਬਰਬਾਦੀ ਕਿਸੇ ਹਾਲਤ ਦੇ ਵਿੱਚ ਵੀ।